ਦਾਣੇ ਮਾਜੂ ਪੈ ਗਏ ਨੇ, ਕਣਕ ਆ ਜਿਹੜੀ ਖਤਮ ਹੋ ਚੁੱਕੀ ਆ, ਬੱਲੀਆਂ ਕਾਲੀਆਂ ਹੋ ਗਈਆਂ ਨੇ ਬਿਲਕੁਲ। 5 ਏਕੜ ਕਹਿੰਦੇ ਫਸਲ ਬਰਬਾਦ ਹੋ ਗਈ ਹੈ ਜੀ।
ਹਾਂ ਜੀ, ਹਾਂ, ਬਿਲਕੁਲ ਜੀ।
ਕਹਿੰਦੇ ਬਾਈ ਜੀ ਜ਼ਮੀਨ ਵੀ ਠੇਕੇ ਤੇ ਸੀਗੀ?
ਹਾਂ ਜੀ, 5 ਕਿੱਲੇ ਠੇਕੇ ਤੇ ਲੈਤੇ ਦੀ ਹੈ ਜੀ, ਤੇ ਆਪਦੇ ਲਵੇ ਤਾਂ ਜੀ ਮੇਰੇ ਲਵੇ ਵਿੱਘਾ ਹੀ ਹੈ ਜ਼ਮੀਨ ਦਾ ਜੀ ਬਸ ਕੁੱਲ।
ਇੱਕ ਵਿੱਘਾ ਜ਼ਮੀਨ ਹੈ।
ਹਾਂ ਜੀ ਹਾਂ, ਬਹੁਤ ਔਖਾ ਹੋ ਗਿਆ ਜੀ। ਜਿਹਦੇ ਦੇਣੇ ਨੇ ਆ ਜੀ, ਆਲਾ ਦਾ ਦਰ ਖੜਕਾਊਗਾ ਜੀ ਗੇਟ ਮੇਰਾ ਵੀ ਪੈਸੇ ਦੇ, ਆਲਾ ਕਹੂਗਾ ਵੀ ਜਾਣ ਕੇ ਤੂੰ ਤਾਂ ਬਹਾਨੇ ਮਾਰਦਾ। ਦਫ਼ਤਰ 'ਚ ਚਿੱਠੀ ਵੀ ਦੇ ਆਏ ਜੀ।
ਐਸਡੀਐਮ ਸਾਹਿਬ ਨੂੰ?
ਹਾਂ ਜੀ ਹਾਂ, ਉਹ ਕਹਿੰਦੇ ਵੀ ਇੱਕ ਹਫ਼ਤੇ ਤੱਕ ਤੁਹਾਡੇ ਲਈ ਪਹੁੰਚਣਗੇ ਜੀ ਬੰਦੇ, ਵੀ ਦੇ ਮੌਕਾ ਦੇਖ ਕੇ ਜਾਵਾਂਗੇ ਜੀ ਅਸੀਂ। ਹਜੇ ਤੱਕ ਜੀ ਕੋਈ ਫੋਨ ਨਹੀਂ ਆਇਆ ਕਿਸੇ ਦਾ ਵੀ ਅਸੀਂ ਆ ਰਹੇ ਹਾਂ ਜਾਂ ਨਹੀਂ ਆ ਰਹੇ ਜੀ।
ਸਰਕਾਰਾਂ ਤੇ ਕੋਈ ਉਮੀਦ ਹੈਗੀ ਜੀ? ਮੁਰਗੀ ਬੱਕਰੀ ਤੱਕ ਦੇ ਮੁਆਵਜ਼ੇ ਦੇਣ ਦੇ ਦਾਅਵੇ ਨੇ ਜਿਹੜੇ ਸਰਕਾਰਾਂ ਕਰਦੀਆਂ ਸੀਗੀਆਂ, ਲੱਗਦਾ ਏ ਕਿ ਉਹ ਵੀਰ ਵੀ ਕਹਿ ਰਹੇ ਨੇ ਕਿ ਸਾਡੇ ਕੋਲ ਕੋਈ ਨਹੀਂ ਆਇਆ, ਇੱਥੇ ਕੋਈ ਪਹੁੰਚਣ?
ਕਿਹਾ ਸੀ ਇਹਨਾਂ ਨੇ ਵੀ ਮੁਰਗੀ ਦਾ ਵੀ ਦੇਵਾਂਗੇ, ਆਂਡੇ ਦਾ, ਬੱਕਰੀ ਦਾ। ਅਸੀਂ ਇਹ ਸਮਝਦੇ ਹਾਂ ਵੀ ਉਹਨਾਂ ਨੇ ਇਹ ਕਿਹਾ ਸੀ ਵੀ ਅਸੀਂ ਇੱਕ ਛੋਟੀ ਤੋਂ ਛੋਟੀ ਚੀਜ਼ ਦਾ ਵੀ ਤੁਹਾਨੂੰ ਮੁਆਵਜ਼ਾ ਦੇਵਾਂਗੇ, ਪਰ ਸਾਡਾ ਤੇ ਸੋਨਾ, ਉਹਨਾਂ ਨੇ ਤਾਂ ਸਾਨੂੰ ਸੋਨੇ ਦਾ ਵੀ ਮੁਆਵਜ਼ਾ ਨਹੀਂ ਦਿੱਤਾ।
ਪੁਰਾਣੇ ਸਮਿਆਂ 'ਚ ਦੇਖਿਆ ਇਦਾਂ ਦੇ ਹਾਲਾਤ ਹੋ ਜਾਂਦੇ ਤੇ ਪੂਰੇ ਦਾ ਪੂਰਾ ਖੇਤ ਤੇ 5 ਏਕੜ ਇਦਾਂ ਹੋ
ਇਹ ਤਾਂ ਜ਼ਿਆਦਾ ਹੋ ਗਈ, ਅੱਗੇ ਤਾਂ ਜਾਣੀ ਕਿਤੇ ਦੈੜੀ ਹੁੰਦੀ ਸੀ, ਇਹ ਤਾਂ ਵਾਢਾ ਕਰਕੇ 5 ਕਿੱਲਿਆਂ 'ਚ ਫਿਰ ਗਿਆ ਕੰਮ।
ਚੋਣਾਂ ਦਾ ਟਾਈਮ ਆ, ਕੀੜਿਆਂ ਦੇ ਘਰ 'ਚ ਕਹਿੰਦੇ ਨਰਾਇਣ ਆਉਣੇ ਨੇ ਜੀ, ਹਲੇ ਆਏ ਨਹੀਂ। ਇੱਥੇ ਏਡਾ ਵੱਡਾ ਸੰਕਟ ਆ ਗਿਆ ਕਿਸਾਨ ਤੇ, ਕੋਈ ਪਹੁੰਚਿਆ ਨਹੀਂ ਜੀ।
ਉਧਰ ਇਹ ਬਿਜੀ ਨੇ ਉਹ, ਅਜੇ ਤਾਂ ਆਪਦੇ ਕੇਜਰੀਵਾਲ ਸਾਹਿਬ ਨੂੰ ਛਡਾਉਣ ਲੱਗੇ ਹੋਏ ਨੇ ਸਰਕਾਰ ਵਾਲੇ ਤਾਂ। ਸਰਕਾਰਾਂ ਤਾਂ ਇਹ ਆਪਦੇ ਉਹ 'ਚ ਬਿਜੀ ਨੇ ਵੀ ਸਾਡੇ ਹੱਕਾਂ ਨੂੰ ਕਿਵੇਂ ਬਚਾਇਆ ਜਾਵੇ, ਵੀ ਅਸੀਂ ਚਾਹੇ ਕਿਸੇ ਵੀ ਪਾਰਟੀ ਨਾਲ ਆ, ਕਿਸੇ ਵੀ ਧਰਮ ਨਾਲ ਆ, ਜਦ ਕੋਈ ਇਹੋ ਜਿਹੀ ਪ੍ਰਮਾਤਮਾ ਦੀ ਮਾਰ ਪੈਂਦੀ ਹੈ, ਹਰੇਕ ਬੰਦਾ ਇੱਕ ਦੂਜੇ ਤੋਂ ਅੱਗੇ ਹੋ ਕੇ ਮਦਦ ਕਰਦਾ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਰਦਾ। ਹੁਣ ਤਾਂ ਇਹ ਸਾਡਾ ਆਪਦਾ, ਹੁਣ ਤਾਂ ਇਹਦੀ ਮਦਦ ਅਸੀਂ ਉਦੋਂ ਵੀ ਵੱਧ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅੱਜ ਅਸੀਂ ਇੱਕ ਕਣਕ ਦੇ ਖੇਤ ਦੇ ਵਿੱਚ ਖੜੇ ਹਾਂ। ਇਹ ਕੋਈ ਅਸੀਂ ਬੀਜ ਦੀ ਜਾਂ ਕਣਕ ਦੀ ਐਡ ਕਰਨ ਨਹੀਂ ਆਏ। ਇੱਥੇ ਇੱਕ ਕਿਸਾਨ ਦੇ ਉੱਤੇ ਕੁਦਰਤ ਕਰੋਪ ਹੋਈ ਆ, ਕਿਸਾਨ ਤੇ ਕੁਦਰਤ ਦੀ ਕਰੋਪੀ ਦਿਖਾਈ ਦੇ ਰਹੀ ਆ। ਕਿਸਾਨ ਨੇ ਬੜੀਆਂ ਰੀਝਾਂ ਦੇ ਨਾਲ ਇਹ ਕਣਕ ਦੀ ਫਸਲ ਆ ਜਿਹੜੀ ਇਹ ਬੀਜੀ ਸੀਗੀ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਘਰ ਦੇ ਵਿੱਚ ਰੱਜਵੀਂ ਰੋਟੀ ਖਾਣ ਦੇ ਲਈ ਦਾਣੇ ਹੋ ਜਾਣਗੇ ਅਤੇ ਇਸ ਨੂੰ ਵੇਚ ਕੇ ਆਪਣੀਆਂ ਜ਼ਰੂਰਤਾਂ ਪੂਰੀਆਂ ਕਰੂੰਗਾ, ਜਿਹਦੇ ਪੈਸੇ ਦੇਣੇ ਨੇ ਉਹਦੇ ਪੈਸੇ ਦਊਂਗਾ ਜਾਂ ਜੋ ਵੀ ਜ਼ਰੂਰਤਾਂ ਨੇ ਉਹ ਪੂਰੀਆਂ ਕਰੂੰਗਾ। ਇਨਸਾਨ ਦੀਆਂ ਬਹੁਤ ਸਾਰੀਆਂ ਜ਼ਰੂਰਤਾਂ ਨੇ ਜੋ ਪੂਰੀਆਂ ਕਰਨ ਦੇ ਲਈ ਇਨਸਾਨ ਦਿਨ ਰਾਤ ਮਿਹਨਤ ਕਰਦਾ ਹੈ। ਸੋ ਇਹ ਵੀਰ ਨੇ ਕਣਕ ਬੀਜੀ ਸੀਗੀ, 5 ਏਕੜ ਦਾ ਇਹ ਪਲਾਟ ਆ ਜਿਹੜਾ ਤੁਸੀਂ ਦੇਖ ਰਹੇ ਹੋ, ਇੱਧਰ ਵੀ ਆ, ਇਹ ਪੂਰਾ 5 ਏਕੜ ਆ। ਸੋ ਸਭ ਤੋਂ ਵੱਡੀ ਗੱਲ ਇਹ ਹੈ, ਇਹ 5 ਏਕੜ ਜ਼ਮੀਨ ਵੀਰ ਨੇ ਠੇਕੇ ਤੇ ਲੱਤੀ ਸੀਗੀ।
ਦੱਸਣ ਵਾਲੇ ਦੱਸ ਰਹੇ ਨੇ ਕਿ ਆਪਣੀ ਘਰ ਦੀ ਜਿਹੜੀ ਪੈਲੀ ਆ, 1 ਵਿੱਘਾ ਹੈ ਵੀਰ ਦੇ ਕੋਲ, ਪਰ 5 ਏਕੜ ਠੇਕੇ ਤੇ ਲੈ ਕੇ ਖੇਤੀ ਕੀਤੀ ਸੀਗੀ। ਸੋ 5 ਏਕੜ ਦੇ ਵਿੱਚ ਬਿਲਕੁਲ ਜਿੱਦਾਂ ਬਜ਼ੁਰਗ ਕਹਿੰਦੇ ਸੀਗੇ ਕਿ ਚਾਨਣੀ ਮਾਰ ਜਾਂਦੀ ਆ, ਚਾਨਣੀ ਮਾਰ ਗਈ ਆ, ਦਾਣੇ ਮਾਜੂ ਪੈ ਗਏ ਨੇ, ਕਣਕ ਆ ਜਿਹੜੀ ਖਤਮ ਹੋ ਚੁੱਕੀ ਆ, ਬੱਲੀਆਂ ਕਾਲੀਆਂ ਹੋ ਗਈਆਂ ਨੇ, ਬਿਲਕੁਲ ਖਤਮ ਹੋ ਗਈ ਆ ਇਹ ਕਣਕ। ਸੋ ਵੀਰ ਨੇ, ਉਹਦੇ ਨਾਲ ਵੀ ਗੱਲ ਕਰਾਂਗੇ, ਪਿੰਡ ਦੇ ਪਤਵੰਤੇ ਸੱਜਣ ਇਕੱਠੇ ਹੋਏ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਬਹੁਤ ਸਾਰੇ ਲੋਕ ਨੇ ਜਿਹੜੇ ਉਹ ਕਿਸਾਨਾਂ ਦਾ ਵਿਰੋਧ ਕਰਦੇ ਨੇ, ਜਿਹੜੇ ਕਿਸਾਨਾਂ ਨੇ ਹੁਣ ਧਰਨੇ ਲਾਏ ਵੇ ਨੇ, ਕਹਿੰਦੇ ਨੇ ਜੀ ਵਿਹਲੇ ਨੇ, ਪਹਿਲਾਂ ਵੱਡੀਆਂ ਵੱਡੀਆਂ ਕੋਠੀਆਂ ਪਾਉਂਦੇ ਨੇ, ਵੱਡੀਆਂ ਗੱਡੀਆਂ ਲੈਂਦੇ ਨੇ ਕਰਜ਼ਾ ਲੈ ਕੇ, ਜਦੋਂ ਉਹ ਸਿਰ ਚੜ੍ਹ ਜਾਂਦਾ ਉਤਰਦਾ ਨਹੀਂ, ਫੇਰ ਇਹ ਮਾਫ ਕਰਵਾਉਣ ਦੇ ਲਈ ਧਰਨੇ ਲਾਉਂਦੇ ਨੇ। ਸੋ ਅਸਲ ਸੱਚਾਈ ਕੀ ਆ, ਇੱਥੇ ਪਤਾ ਲੱਗ ਰਿਹਾ। ਪਿੰਡ ਖਨੌੜੇ ਦੇ ਵਿੱਚ ਮੌਜੂਦ ਆ ਅਸੀਂ, ਨਾਭਾ ਦੀ ਸਬ ਤਹਿਸੀਲ ਭਾਦਸੋਂ ਦੇ ਲਾਗੇ ਪਿੰਡ ਪੈਂਦਾ ਹੈ ਖਨੌੜਾ, ਪਟਿਆਲੇ ਜ਼ਿਲ੍ਹੇ ਦਾ ਪਿੰਡ ਆ। ਉੱਥੇ ਅਸਲ ਸੱਚਾਈ ਆ, ਕਿਸਾਨ ਦੇ ਅਸਲ ਹਾਲਾਤ ਕੀ ਨੇ, ਉੱਥੋਂ ਪਤਾ ਲੱਗ ਰਹੇ ਨੇ। ਪਹਿਲਾਂ ਵੀਰ ਨਾਲ ਗੱਲ ਕਰਦੇ ਆ ਜਿਸ ਦੀ ਇਹ ਫਸਲ ਸੀਗੀ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਕਰਨੈਲ ਸਿੰਘ ਹੈ ਜੀ, ਪਿੰਡ ਖਨੌੜਾ ਜੀ।
ਕਰਨੈਲ ਸਿੰਘ ਜੀ, ਕੁਦਰਤ ਦੀ ਬਹੁਤ ਵੱਡੀ ਕਰੋਪੀ ਹੋਈ ਹੈ ਜੀ, ਬਿਲਕੁਲ 5 ਏਕੜ ਕਹਿੰਦੇ ਫਸਲ ਹੀ ਬਰਬਾਦ ਹੋ ਗਈ ਹੈ ਜੀ।
ਹਾਂ ਜੀ ਹਾਂ, ਬਿਲਕੁਲ ਜੀ। ਆਹ ਸਾਹਮਣੇ ਹੀ ਹੈ ਤੁਹਾਡੇ ਜੀ, ਦਾਣੇ ਵੀ ਪਏ ਨੇ, ਮਾਜੂ ਹੈ ਜੀ।
ਜੀ।
ਹਾਂ ਜੀ।
ਤਾਂ ਬਿਲਕੁਲ ਬਾਈ ਜੀ ਖਤਮ ਹੋ ਗਈ ਆ।
ਹਾਂ ਜੀ।
ਕਾਰਨ ਕੀ ਹੋਇਆ, ਕੀ ਲੱਗ ਰਿਹਾ ਹੈ, ਕਿਉਂ ਇਦਾਂ ਹੋ ਗਈ?
ਜਿਵੇਂ ਚਾਨਣੀ ਪੈ ਗਈ, 2-4 ਦਿਨਾਂ 'ਚ ਹੀ ਸਾਰਾ ਕੁਝ ਹੋ ਗਿਆ ਜੀ ਇਹ।
ਚਾਨਣੀ ਪੈ ਗਈ?
ਹਾਂ ਜੀ, ਜਿਵੇਂ ਪਹਿਲਾਂ ਕਹਿੰਦੇ ਸੀ ਬਜ਼ੁਰਗ ਵੀ ਚਾਨਣੀ ਪੈ ਜਾਂਦੀ ਹੈ, ਡੱਬ ਪੈ ਗਈ ਜੀ ਸਾਰੀ ਜ਼ਮੀਨ 'ਚ, ਸਾਰੀ ਉਹ ਚੱਕੀ ਗਈ ਜੀ, ਮਤਲਬ ਫਸਲ।
ਕਹਿੰਦੇ ਬਾਈ ਜੀ ਜ਼ਮੀਨ ਵੀ ਠੇਕੇ ਤੇ ਸੀਗੀ?
ਹਾਂ ਜੀ, 5 ਕਿੱਲੇ ਠੇਕੇ ਤੇ ਲੈਤੇ ਦੀ ਹੈ ਜੀ, ਤੇ ਆਪਦੇ ਲਵੇ ਤਾਂ ਜੀ ਮੇਰੇ ਲਵੇ ਵਿੱਘਾ ਹੀ ਹੈ ਜ਼ਮੀਨ ਦਾ ਜੀ ਬਸ ਕੁੱਲ।
1 ਵਿੱਘਾ ਜ਼ਮੀਨ ਹੈ?
ਹਾਂ ਜੀ ਹਾਂ।
ਬਾਈ ਜੀ, ਫਿਰ ਤਾਂ ਸਾਰੀਆਂ ਉਮੀਦਾਂ ਹੀ ਟੁੱਟ ਗਈਆਂ ਬੱਚਿਆਂ ਦੀ, ਪੂਰੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਹੀ ਟੁੱਟ ਗਿਆ ਇਹ।
ਹਾਂ ਜੀ ਹਾਂ, ਬਹੁਤ ਔਖਾ ਹੋ ਗਿਆ ਜੀ। ਜਿਹਦੇ ਦੇਣੇ ਨੇ ਆਈ ਆਲਾ ਦਾ ਦਰ ਖੜਕਾਊਗਾ ਜੀ ਗੇਟ ਮੇਰਾ ਵੀ ਪੈਸੇ ਦੇ, ਆਲਾ ਕਹੂਗਾ ਵੀ ਜਾਣ ਕੇ ਤੂੰ ਤਾਂ ਬਹਾਨੇ ਮਾਰਦਾ, ਵੀ ਤੇਰੇ ਨਾਲ ਤਾਂ ਕੋਈ ਗੱਲਬਾਤ ਨਹੀਂ ਹੋਈ। ਹੁਣ ਜਿਹਦੇ ਬੀਤ ਗਈ ਉਹਨੂੰ ਪਤਾ ਜੀ ਸਾਰਾ।
ਦੇਖਣ ਨੂੰ ਤਾਂ ਬਾਈ ਜੀ ਜਿੱਥੇ ਗੜੇ ਪੈ ਗਏ ਜਾਂ ਕੋਈ ਕੁਦਰਤ ਦੀ ਕਰੋਪੀ ਬਰਸਾਤ ਹੋ ਗਈ ਜਾਂ ਕੋਈ ਇਦਾਂ ਹਨੇਰੀ ਆ ਗਈ, ਉੱਥੇ ਤਾਂ ਦੇਖਣ ਨੂੰ ਪਤਾ ਲੱਗਦਾ ਹੈ ਕਿ ਉੱਥੇ ਫਸਲਾਂ ਬਰਬਾਦ ਹੋ ਗਈਆਂ, ਪਰ ਇੱਥੇ ਤਾਂ ਲੋਕ ਕਹਿਣਗੇ ਕਿ ਵੈਸੇ ਉਹ ਗੱਲਾਂ ਮਾਰੀ ਜਾਂਦਾ, ਫਸਲ ਚੰਗੀ ਭਲੀ।
ਹੁਣ ਦੇਖਣ ਨੂੰ ਦੇਖੂਗਾ ਜੀ ਆਲਾ ਵੀ ਖੜੀ ਆ ਕਣਕ, ਉਹਦਾ ਕੋਈ ਹੋਇਆ ਹੀ ਨਹੀਂ ਹੈਗਾ ਜੀ। ਤੇ ਜਾਂ ਬੱਲੀ ਭੋਰਦੇ ਆ ਜੀ, ਉਹਦੇ 'ਚ ਕੁਝ ਵੀ ਨਹੀਂ ਹੈਗਾ ਜੀ, ਦਾਣਾ ਵੀ ਨਹੀਂ ਹੈਗਾ, ਮਾਜੂ ਪਏ ਪਏ ਨੇ ਜੀ ਦਾਣੇ।
ਬਾਈ ਜੀ, ਫੇਰ ਤਾਂ ਸਾਰਾ ਸਿਸਟਮ, ਠੇਕਾ ਠੂਕਾ ਵੀ ਜਿਹੜਾ ਸੀਗਾ।
ਉਹ ਗਲ ਪੈ ਗਿਆ ਜੀ ਮੇਰੇ ਬਸ। ਆਲਾ ਕਹਿੰਦਾ ਜੀ ਮੈਂ ਤਾਂ ਠੇਕਾ ਲੈਣਾ, ਮੈਂ ਤਾਂ ਤੈਨੂੰ ਠੇਕੇ ਦਿੱਤੀ ਸੀ, ਮੈਨੂੰ ਤਾਂ ਕੋਈ ਚੱਕਰ ਨਹੀਂ ਤੇਰੀ, ਚਾਹੇ ਕੁਛ ਹੋਇਆ ਕੁਛ ਨਾ ਹੋਇਆ, ਮੈਂ ਤਾਂ ਤੈਨੂੰ ਠੇਕੇ ਦੇਤੀ ਜੀ ਬਸ।
ਦੇਖਭਾਲ ਪੂਰੀ ਕਰੀ ਸੀਗੀ, ਜਿੱਦਾਂ ਬਿਜਾਈ ਤੋਂ ਬਾਅਦ ਪੁੱਤਾਂ ਵਾਂਗ ਕਹਿੰਦੇ ਫਸਲ ਨੂੰ ਪਾਲਿਆ ਜਾਂਦਾ ਹੈ।
ਹਾਂ ਜੀ, ਹਾਂ।
ਬਾਈ ਜੀ, ਜਿੱਦਾਂ ਕੱਦ ਕਾਠ ਆ ਫਸਲ ਦਾ, ਦੇਖ ਕੇ ਤਾਂ ਲੱਗਦਾ ਕਿ ਪੁੱਤਾਂ ਨਾਲੋਂ ਵੀ ਵੱਧ ਕੇ ਪਾਲੀ ਵੀ ਹੈ।
ਹਾਂ ਜੀ ਹਾਂ, ਬਿਲਕੁਲ ਜੀ, ਇਹੀ ਗੱਲ ਹੈ। ਹਾਂ, ਕੋਈ ਗੁੱਲੀ ਡੰਡਾ ਨਹੀਂ ਹੈਗਾ ਜੀ, ਕੋਈ ਘਾਟ ਨਹੀਂ ਹੈਗੀ ਕਿਸੇ ਚੀਜ਼ ਦੀ। ਸਾਰਾ ਪੂਰੀ ਮਿਹਨਤ ਕਰੀ ਹੈ ਜੀ, ਫੁੱਲ ਬਟਾ ਫੁੱਲ। ਐਂਡ ਤੇ ਆ ਕੇ ਜੀ ਹੁਣ ਆਹ ਸਾਰਾ ਕੁਛ ਸਾਨੂੰ ਨਤੀਜਾ ਮਿਲ ਗਿਆ ਜੀ ਇਹਦਾ।
ਹਾਂ ਜੀ।
ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਸਾਡੀ ਮਦਦ ਕਰੀ ਜਾਵੇ ਜੀ, ਗਰੀਬ ਬੰਦੇ ਆ ਜੀ ਬਸ। ਹਾਂ ਜੀ।
ਕੋਈ ਮਿਲਿਓ ਅਧਿਕਾਰੀਆਂ ਨੂੰ?
ਹਾਂ ਜੀ, ਐਮਐਲਏ ਦੇ ਦੇ ਆਏ ਜੀ ਅਸੀਂ ਆਪਣੇ ਨਾਭਾ ਹਲਕੇ ਦੇ, ਤੇ ਆਪਣੇ ਦਫ਼ਤਰ 'ਚ ਚਿੱਠੀ ਵੀ ਦੇ ਆਏ ਜੀ।
ਐਸਡੀਐਮ ਸਾਹਿਬ ਨੂੰ?
ਹਾਂ ਜੀ ਹਾਂ, ਉਹ ਕਹਿੰਦੇ ਉਹ ਕਹਿੰਦੇ ਵੀ ਇੱਕ ਹਫ਼ਤੇ ਤੱਕ ਤੁਹਾਡੇ ਲਈ ਪਹੁੰਚਣਗੇ ਜੀ ਬੰਦੇ, ਵੀ ਦੇ ਮੌਕਾ ਦੇਖ ਕੇ ਜਾਵਾਂਗੇ ਜੀ ਅਸੀਂ।
ਕੀ ਕਹਿੰਦੇ ਨੇ?
ਹਜੇ ਤੱਕ ਜੀ ਕੋਈ ਫੋਨ ਨਹੀਂ ਆਇਆ ਕਿਸੇ ਦਾ ਵੀ ਅਸੀਂ ਆ ਰਹੇ ਹਾਂ ਜਾਂ ਨਹੀਂ ਆ ਰਹੇ ਜੀ।
ਬਾਈ ਜੀ, ਹੋਰ ਵੀ ਕੰਮਕਾਰ ਕੀ ਕਰਦੇ ਹੋ ਤੁਸੀਂ?
ਬਾਕੀ ਅਸੀਂ ਖੇਤੀ ਕਰਦੇ ਜੀ ਬਸ, ਹੋਰ ਤਾਂ ਕੋਈ ਕੰਮ ਨਹੀਂ। ਹਾਂ ਜੀ।
ਇਹਦੇ ਸਿਰ ਤੇ ਹੋਆ ਸਾਰਾ ਸਿਸਟਮ।
ਬਿਲਕੁਲ ਜੀ।
ਇਹ ਬਜ਼ੁਰਗ ਵੀ ਆਪਣੇ ਨੇ?
ਹਾਂ ਜੀ, ਬਾਪੂ ਜੀ ਨੇ ਮੇਰੇ ਜੀ।
ਕੰਮ ਨਹੀਂ ਕਰਦੇ, ਕਾਸੇ ਦਾ ਨਹੀਂ ਕਰਦੇ ਜੀ।
ਹਾਂਜੀ ਬਾਪੂ ਜੀ।
ਕੋਈ ਦੁੱਧ ਦਾ ਨਹੀਂ ਕੰਮ ਕਰਦੇ, ਕੋਈ ਕਾਸੇ ਦਾ ਨਹੀਂ ਕਰਦੇ, ਬਸ ਅਸੀਂ ਇਹ ਤੇ ਫਿਰਦੇ ਹਾਂ ਜੀ।
ਕਹਿੰਦੇ ਬਾਪੂ ਜੀ, ਪਹਿਲਾਂ ਤੁਸੀਂ ਵੀ ਕਾਫੀ ਬਿਮਾਰ ਹੋ ਕੇ ਹਟੇ ਹੋ।
ਤੇ ਹੁਣ ਹੁਣੇ ਆ, ਮੈਂ ਤਾਂ ਤੁਰਦਾ ਵੀ ਹੁਣ ਮਸਾਂ ਉਰੇ ਆਇਆ। ਮੈਂ ਘਰੋਂ ਤੁਰਦਾ ਹੀ ਨਹੀਂ ਹੈਗਾ। ਇਹਨੂੰ ਕਹਿੰਦਾ ਬਾਪੂ, ਕਹਿੰਦਾ ਤੂੰ ਜਾ ਨਾ ਬਾਹਰ ਨੂੰ, ਮੈਂ ਆਉਂਦਾ ਨਹੀਂ ਹੈਗਾ ਜੀ। ਮੈਂ ਐਂ ਦਮ ਚੜ੍ਹਦਾ, ਡਿੱਗਦਾ, ਬਹੁਤ ਬੁਰਾ ਹਾਲ ਆ ਮੇਰਾ, ਜਿੰਨਾ ਵੀ ਕਹਿ ਦਈਏ। ਹਾਂਜੀ।
ਬਾਪੂ ਜੀ, ਪਹਿਲਾਂ ਵੀ ਇਦਾਂ ਦੀ ਗੱਲ ਤੁਸੀਂ ਬਜ਼ੁਰਗੋਂ ਪੁਰਾਣੇ ਸਮਿਆਂ 'ਚ ਦੇਖਿਆ, ਇਦਾਂ ਦੇ ਹਾਲਾਤ ਹੋ ਜਾਂਦੇ ਤੇ ਪੂਰੇ ਦਾ ਪੂਰਾ ਖੇਤ ਤੇ 5 ਏਕੜ ਇਦਾਂ ਹੋ ਗਈ?
ਇਹ ਤਾਂ ਜ਼ਿਆਦਾ ਹੋ ਗਈ, ਅੱਗੇ ਤਾਂ ਜਾਣੀ ਕਿਤੇ ਦੈੜੀ ਹੁੰਦੀ ਸੀ, ਇਹ ਤਾਂ ਵਾਢਾ ਕਰ ਕੇ 5 ਕਿੱਲਿਆਂ 'ਚ ਫਿਰ ਗਿਆ ਕੰਮ।
ਅੱਗੇ ਤਾਂ ਸੋਲਿਆਂ ਸੂਲਿਆਂ ਤੇ ਦੇਖਦੇ ਸੀਗੇ।
ਐਂ ਕਹਿੰਦੇ ਵੀ ਲਸ਼ਕ ਪੈ ਗਈ, ਬੁੜੇ ਕਹਿੰਦੇ ਤੇ ਵੀ ਲਸ਼ਕ ਪੈ ਗਈ, ਉਹ ਦੈੜੀ ਨੂੰ ਐ ਸੁੱਕ ਜਾਂਦਾ ਸੀ, ਬਸ ਐ ਹੋ ਜਾਂਦਾ, ਸਾਰੇ ਮਰਦੇ ਨਹੀਂ ਤੇ ਇਹਦੇ। ਸਾਰੇ ਨਹੀਂ ਸੀ ਮਰਦੇ, ਕਿਤੇ ਦੈੜੀ ਮਰ ਜਾਣੀ ਐ। ਇਹ ਤਾਂ ਲੱਤਾਂ ਹੀ ਮਰ ਗਿਆ ਆਪਣੇ, ਕੋਈ ਦਾਣਾ ਰਿਹਾ ਹੀ ਨਹੀਂ ਹੈਗਾ।
ਵੀਰ ਜੀ, ਬਾਪੂ ਜੀ ਬਿਮਾਰ ਹੋਏ ਨੇ, ਇਹਨਾਂ ਤੇ ਵੀ ਕਾਫੀ ਖਰਚਾ
ਹਾਂ, 1.5 ਲੱਖ ਰੁਪਏ ਲੱਗਾ ਜੀ। ਮਹੰਤ ਜੀ ਨੇ ਸਾਡੀ ਪੂਰੀ ਹੈਲਪ ਕਰੀ ਹੈ ਜੀ, ਹਰਵਿੰਦਰ ਸਿੰਘ ਖਨੌੜਾ ਨੇ ਜੀ। ਹਾਂ ਜੀ, ਪਟਿਆਲਾ ਹਾਰਟ 'ਚ ਦਾਖਲ ਰਹੇ ਨੇ ਜੀ 5 ਦਿਨ ਜੀ। 1.5-2 ਲੱਖ ਰੁਪਏ ਜੀ ਮੇਰਾ ਲੱਗ ਗਿਆ ਜੀ, ਉਹ ਵੀ ਮੈਂ ਫੜ ਕੇ ਹੀ ਲਾਇਆ ਜੀ। ਬਾਕੀ ਇਹ ਠੇਕਾ ਗਲ ਪੈ ਗਿਆ ਜੀ ਮੇਰੇ।
ਉਹ ਵੀ ਮੋੜਨੇ ਹੋਣੇ ਬਾਈ?
ਹਾਂ ਜੀ ਹਾਂ, ਮੋੜਨੇ ਜੀ ਉਹ ਵੀ। ਹਾਂ ਜੀ।
ਸੋ ਇਹ ਸਿਸਟਮ ਆ ਜੀ। ਹੋਰ ਵੀ ਵੀਰ ਨੇ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ ਸਿੰਘ ਜੀ, ਕਿਸਾਨ ਦੀਆਂ 100-100 ਉਮੀਦਾਂ ਹੁੰਦੀਆਂ ਨੇ ਜਦੋਂ ਫਸਲ ਪੱਕਦੀ ਆ, ਪਰ ਇੱਥੇ ਤਾਂ ਸਾਰੀਆਂ ਉਮੀਦਾਂ ਤੇ ਪਾਣੀ ਫਿਰ ਗਏ ਜੀ।
ਇਹਦਾ ਉਮੀਦਾਂ ਕੀ, ਜੇ ਉਹ ਹੁਣ ਇਹਦੇ ਡੈਡੀ ਬਿਮਾਰ ਹੋ ਗਏ ਸੀ, ਉਹ 'ਤੇ ਪੈਸੇ ਲੱਗੇ ਨੇ, ਉਹ ਸੀ ਵੀ ਮੋੜਨੇ ਨੇ। ਜਿਹੜਾ ਇਹ ਜ਼ਮੀਨ ਦਾ ਠੇਕਾ, ਇਹ ਵੀ ਇਹਨੇ ਵਿਆਜ 'ਤੇ ਚੱਕ ਕੇ ਮੋੜਿਆ ਵਿਆ, ਲਏ ਵੇ ਸੀ ਪੈਸੇ, ਉਹ ਪੈਸੇ ਮੋੜਨੇ ਸੀ, ਵਿਆਜ ਦੇਣਾ, ਜਿਹੜੇ ਕੋਈ ਪੈਸਟੀਸਾਈਡ ਦਾ ਸਮਾਨ ਲਿਆ ਵਿਆ ਉਹਨਾਂ ਦੇ ਦੇਣੇ ਨੇ। ਮਿਹਨਤ ਕਰਦਾ ਸੀ ਆਪਦੀ, ਪਰ ਆ ਪਤਾ ਨਹੀਂ ਸੀ ਵੀ ਪ੍ਰਮਾਤਮਾ ਨੇ ਵੀ ਇਹਨੂੰ ਮਾਰ ਦੇਣੀ ਆ ਇਹ। ਕਿਉਂ ਸਰਕਾਰਾਂ ਤਾਂ ਦਿੰਦੀਆਂ ਹੀ ਨੇ, ਇੱਧਰ ਪ੍ਰਮਾਤਮਾ ਨੇ ਵੀ ਇਹਨੂੰ ਮਾਰ ਦਿੱਤੀ।
ਕਹਿੰਦੇ ਜੀ ਆਪਣੀ ਪੈਲੀ ਇੱਕ ਵਿੱਘਾ ਹੀ ਆ, ਸੋ ਐਡਾ ਵੱਡਾ ਰਿਸਕ ਇੱਕ ਵਿੱਘੇ ਨੂੰ ਤਾਂ ਦੇਖਿਆ ਜਾਵੇ ਅੱਜ ਕੱਲ੍ਹ ਇੱਕ ਵਿੱਘੇ 'ਚ ਤਾਂ ਕੀ ਹੋਣਾ ਜੀ। 5 ਏਕੜ ਠੇਕੇ ਤੇ ਲੱਤੀ ਸੀਗੀ, ਸਾਰਾ ਕੰਮ ਹੀ ਖਤਮ ਹੋ ਗਿਆ।
ਹੁਣ ਗੱਲ ਇਹ ਹੈ ਜੀ, ਇਹ ਹੋਰ ਕੁਝ ਕਰ ਨਹੀਂ ਸੀ ਸਕਦਾ, ਇਹਦਾ ਫਾਦਰ ਬਿਮਾਰ ਆ, ਉਹਦੀ ਦੇਖਭਾਲ ਕਰਦਾ ਸੀ, ਉਹਦੇ ਨਾਲ ਚਲੋ ਇਹ ਠੇਕੇ ਤੇ ਲੈ ਕੇ ਇੰਨਾ ਕੁ ਕੰਮਕਾਰ ਆਪਦੇ ਗੁਜ਼ਾਰੇ ਲਈ ਕਰੀ ਜਾਂਦਾ ਸੀ। ਹੁਣ ਜੇ ਕਿਤੇ ਬਾਹਰ ਜਾਊਗਾ ਉਹ, ਹੁਣ ਬੰਦਾ ਫਿਰ ਟਾਈਮ ਤੋਂ ਪਹਿਲਾਂ ਥੋੜ੍ਹੋ ਛੱਡੂਗਾ ਜੀ, ਘਰੇ ਵੀ ਜਾਣਾ ਪੈਂਦਾ ਸੀ, ਉਹਦੀ ਵੀ ਦੇਖ ਰੇਖ ਕਰਨੀ ਪੈਂਦੀ ਆ।
ਬਹੁਤ ਔਖਾ ਹੋ ਗਿਆ ਜੀ ਇਹਦਾ।
ਤੇ ਪਿੰਡ ਵੱਲੋਂ ਵੀ ਕੋਈ ਕਰ ਰਹੇ ਹੋ ਜੀ ਮਦਦ ਅਜਿਹੇ ਵੀਰ ਦੀ ਜਿਹੜੇ?
ਪਿੰਡ ਵੱਲੋਂ ਵੀ ਅਸੀਂ ਸਾਰੇ ਪੰਚਾਇਤ ਵੀ ਤੇ ਸਾਰੇ ਨਗਰ ਨਿਵਾਸੀ ਇਕੱਠੇ ਹੋ ਕੇ ਕਰਾਂਗੇ, ਕਿਉਂਕਿ ਪਹਿਲਾਂ ਅਸੀਂ ਜਿਵੇਂ ਹੜ੍ਹਾਂ 'ਚ ਵੀ ਬਾਹਰਲੇ ਜ਼ਿਲ੍ਹਿਆਂ 'ਚ ਵੀ ਜਾ ਕੇ ਮਦਦ ਕੀਤੀ ਹੈ, ਹੁਣ ਤਾਂ ਸਾਡਾ ਆਪਣਾ ਇਹ, ਇਹਦੇ ਲਈ ਅਸੀਂ ਮਦਦ ਕਰਾਂਗੇ। ਸਾਡੇ ਪਿੰਡ 'ਚ ਵਾਹਿਗੁਰੂ ਦੀ ਐਡੀ ਕੁ ਕਿਰਪਾ ਵੀ ਅਸੀਂ ਚਾਹੇ ਕਿਸੇ ਵੀ ਪਾਰਟੀ ਨਾਲ ਆ, ਕਿਸੇ ਵੀ ਧਰਮ ਨਾਲ ਆ, ਜਦ ਕੋਈ ਇਹੋ ਜਿਹੀ ਪ੍ਰਮਾਤਮਾ ਦੀ ਮਾਰ ਪੈਂਦੀ ਹੈ, ਹਰੇਕ ਬੰਦਾ ਇੱਕ ਦੂਜੇ ਤੋਂ ਅੱਗੇ ਹੋ ਕੇ ਮਦਦ ਕਰਦਾ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕਰਦਾ।
ਜੀ
ਹੁਣ ਤਾਂ ਇਹ ਸਾਡਾ ਆਪਦਾ, ਹੁਣ ਤਾਂ ਇਹਦੀ ਮਦਦ ਅਸੀਂ ਉਦੋਂ ਵੀ ਵੱਧ ਕਰਾਂਗੇ।
ਜੀ।
ਤੇ ਬਾਹਰ ਵੀ ਜੋ ਸਮਾਜ ਸੇਵੀ ਸੰਸਥਾਵਾਂ ਨੇ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਵੀ ਇਹਦੀ ਮਦਦ ਕੀਤੀ ਜਾਵੇ ਵੀਰ ਦੀ।
ਜੀ, ਇਹਨਾਂ ਦਾ ਕੋਈ ਨੰਬਰ, ਕੰਟੈਕਟ ਨੰਬਰ ਦੇ ਦਿਓ ਜੀ ਜਿਹੜਾ ਵੀਰ ਦਾ।
ਹਾਂਜੀ ਹਾਂ, 98557 ਜੀ, 98557 43188, ਇਹਦਾ ਕਰਨੈਲ ਸਿੰਘ ਨਾਂ ਆ ਜੀ।
ਜੀ।
ਇਹਦੀ ਮਦਦ ਵੱਧ ਤੋਂ ਵੱਧ ਕਰੀ ਜਾਵੇ।
ਸਰਕਾਰਾਂ ਤੇ ਕੋਈ ਉਮੀਦ ਹੈਗੀ ਜੀ? ਮੁਰਗੀ ਬੱਕਰੀ ਤੱਕ ਦੇ ਮੁਆਵਜ਼ੇ ਦੇਣ ਦੇ ਦਾਅਵੇ ਨੇ ਜਿਹੜੇ ਸਰਕਾਰਾਂ ਕਰਦੀਆਂ ਸੀਗੀਆਂ, ਲੱਗਦਾ ਏ ਕਿ ਉਹ ਵੀਰ ਵੀ ਕਹਿ ਰਹੇ ਨੇ ਕਿ ਸਾਡੇ ਕੋਲ ਕੋਈ ਨਹੀਂ ਆਇਆ, ਇੱਥੇ ਕੋਈ ਪਹੁੰਚਣਗੇ?
ਉਮੀਦ ਤਾਂ ਹੈ ਨਹੀਂ, ਪਰ ਉਮੀਦ ਦੇ ਬਿਨਾਂ ਜ਼ਿੰਦਗੀ ਵੀ ਨਹੀਂ ਚੱਲਦੀ ਜੀ। ਕਿਉਂਕਿ ਕਿਹਾ ਸੀ ਇਹਨਾਂ ਨੇ ਵੀ ਮੁਰਗੀ ਦਾ ਵੀ ਦੇਵਾਂਗੇ, ਆਂਡੇ ਦਾ, ਬੱਕਰੀ ਦਾ। ਅਸੀਂ ਇਹ ਸਮਝਦੇ ਹਾਂ ਵੀ ਉਹਨਾਂ ਨੇ ਇਹ ਕਿਹਾ ਸੀ ਵੀ ਅਸੀਂ ਇੱਕ ਛੋਟੀ ਤੋਂ ਛੋਟੀ ਚੀਜ਼ ਦਾ ਵੀ ਤੁਹਾਨੂੰ ਮੁਆਵਜ਼ਾ ਦੇਵਾਂਗੇ, ਪਰ ਸਾਡਾ ਤੇ ਸੋਨਾ, ਉਹਨਾਂ ਨੇ ਤਾਂ ਸਾਨੂੰ ਸੋਨੇ ਦਾ ਵੀ ਮੁਆਵਜ਼ਾ ਨਹੀਂ ਦਿੱਤਾ। ਜੇ ਚੀਜ਼ਾਂ ਨੂੰ ਦੇਖੀਏ ਫਿਰ ਤਾਂ ਕੋਈ ਉਮੀਦ ਨਹੀਂ, ਪਰ ਉਮੀਦ ਨਾਲ, ਉਮੀਦ ਤੋਂ ਬਿਨਾਂ ਹੈ ਵੀ ਕੁਛ ਨਹੀਂ। ਉਮੀਦ ਲੈ ਕੇ ਚੱਲਦੇ ਹਾਂ, ਕਿਉਂਕਿ ਇਹ ਤਾਂ ਸਰਕਾਰ ਕਹਿੰਦੀ ਸੀ ਵੀ ਅਸੀਂ ਦਿੱਲੀ 'ਚ 20,000 ਰੁਪਈਆ ਏਕੜ ਦਾ ਦਿੰਦੇ ਹਾਂ। ਚਲੋ ਅਸੀਂ ਤਾਂ 50 ਵੀ ਨਹੀਂ ਮੰਗਦੇ, ਅਸੀਂ ਕਹਿੰਦੇ ਹਾਂ 20 ਦੇ ਦੇਣ, ਵੀ 20 ਦੇ ਦੇਣ ਇਹਦਾ। ਚਲੋ ਕੁਛ ਇਹਦੀ ਮਦਦ ਸਰਕਾਰ ਕਰੇ ਤਾਂ ਕਿ ਜਿਹੜੇ ਲੋਕ ਮਾੜੇ ਪਾਸੇ ਨਸ਼ਿਆਂ 'ਤੇ ਨੇ ਜਾਂ ਕੋਈ ਚੋਰੀ ਚੱਪੇ ਕਰਦੇ ਨੇ, ਉਹ ਲੋਕ ਇਸੇ ਕੰਮ ਦੇ ਮਾਰੇ ਨੇ। ਜਦ ਇੰਨੀਆਂ ਜਿਹੀਆਂ ਮਾਰਾਂ ਪੈ ਜਾਂਦੀਆਂ ਨੇ, ਸਰਕਾਰਾਂ ਮਦਦ ਨਹੀਂ ਕਰਦੀਆਂ, ਫਿਰ ਆਪੇ ਅਗਲਾ ਪੁੱਠੇ ਪਾਸੇ ਨੂੰ ਜਾਂਦਾ। ਜੇ ਹੁਣ ਇਹਦਾ ਵੀ ਨਾ ਕੁਛ ਬਣਿਆ, ਜਾਂ ਇਹ ਕੋਈ ਗਲਤ ਸਟੈਪ ਚੱਕੂਗਾ ਜਾਂ ਕੋਈ ਇੱਧਰਲੇ ਪਾਸੇ ਨੂੰ ਤੁਰੂਗਾ, ਇਹੀ ਗਾ ਇਹਦੇ ਕੋਲ ਵੀ ਰਸਤਾ, ਫਿਰ ਹੋਰ ਤਾਂ ਕੋਈ ਨਹੀਂ ਹੈਗਾ।
ਵੀਰ ਜੀ, ਜੇ ਕਿਤੇ ਕਰੋਪੀ ਦਿਖਦੀ ਆ, ਗੜੇ ਪੈ ਜਾਣ, ਰੱਬ ਨਾ ਕਰੇ ਅੱਗ ਵਰਗੀ ਘਟਨਾ ਹੋ ਜੇ ਜਾਂ ਹੋਰ ਇਦਾਂ ਦੀਆਂ ਬਹੁਤ ਸਾਰੀਆਂ ਘਟਨਾਵਾਂ ਨੇ ਜਿਹੜੀਆਂ ਦਿਖਦੀਆਂ ਨੇ, ਉਦੋਂ ਤਾਂ ਕਿਹਾ ਜਾਂਦਾ ਏ ਕਿ ਯਾਰ ਇਹ ਹੋ ਗਿਆ, ਪਰ ਹੁਣ ਇਹਨੂੰ ਲੋਕ ਵੀ ਪਰੇਸ਼ਾਨ ਕਰਨਗੇ। ਫਸਲ 'ਚ ਦਾਣਾ ਇੱਥੇ ਤਾਂ ਖੜੀ ਤਾਂ ਬਿਲਕੁਲ ਪ੍ਰੋਪਰ ਦਿਖ ਰਹੀ ਹੈ ਕਿ ਸਹੀ ਹੈ ਜਿਹਦੇ ਦੇਣੇ ਨੇ।
ਅਸੀਂ ਤਾਂ ਕਹਿੰਦੇ ਹਾਂ ਵੀ ਉਰੇ ਆ ਕੇ ਦੇਖਣ ਨਾ। ਹੁਣ ਜਿਹੜਾ ਬੰਦੇ ਨੇ ਦੇਖਣੀ ਨਹੀਂ, ਦੂਰੋਂ ਹੀ ਦੇਖ ਜੂਗਾ। ਆਪਾਂ ਰੋਡ ਤੋਂ ਜਾਂ ਉਹਦੇ ਕੋਲ ਖੜੇ ਹਾਂ, ਆਪਾਂ ਨੂੰ ਬੱਲੀ ਤਾਂ ਦੇਖਣ ਨੂੰ ਬਹੁਤ ਸੋਹਣੀ ਆ। ਹੁਣ ਤੁਹਾਡੇ ਸਾਹਮਣੇ ਅਸੀਂ ਜਿਹੜੀ ਬੱਲੀ ਨੂੰ ਵੀ ਤੁਸੀਂ ਹੱਥ ਲਾਓਗੇ, ਅਸੀਂ ਭੋਰ ਕੇ ਦਿਖਾਉਂਦੇ ਹਾਂ, ਉਹ ਚੋਂ ਇੱਕ ਜੀਰਾ ਟਾਈਪ ਦਾਣੇ ਨਿਕਲ ਰਹੇ ਨੇ। ਮੇਰੇ ਖਿਆਲ ਉਹ ਜਿਵੇਂ ਆਪਾਂ ਮੰਡੀ 'ਚ ਝਾਰ ਵੇਚਦੇ ਹਾਂ, ਉਹਨਾਂ ਨੇ ਵੀ ਨਹੀਂ ਖਰੀਦ ਕਰਨੀ ਉਹਦੀ ਤਾਂ, ਇੰਨਾ ਬਰੀਕ ਆ ਉਹ।
ਜੀ, ਇਹ ਤਾਂ ਕੰਬਾਈਨ ਨੇ ਵੀ ਕੱਢਣਾ ਨਹੀਂ ਜੀ, ਬਿਲਕੁਲ ਚੀੜਾ ਹੋਇਆ ਵਾ ਉਹ।
ਕੰਬਾਈਨ ਦਾ ਜੀ ਉੱਪਰ ਪਊਗਾ ਕੰਬਾਈਨ ਦਾ ਖਰਚਾ ਤਾਂ, ਕਿਉਂ ਇਹ ਚੋਂ ਕਿਹੜਾ ਕੁਝ ਨਿਕਲਣਾ ਜੀ, ਹੈ ਨਹੀਂ ਕੋਈ ਸੁਭਾਵਨਾ। ਸਾਨੂੰ ਤਾਂ ਇਹ ਨਹੀਂ ਹੈਗਾ ਵੀ ਇਹ 5 ਕਿੱਲਿਆਂ ਚੋਂ ਕੁਆਂਟਲ ਦਾਣੇ ਹੋ ਜਾਣਗੇ।
ਜੀ।
ਹਾਂਜੀ।
ਜੇ ਦੇਖਿਆ ਜਾਵੇ ਵੀਰ ਜੀ, ਬਹੁਤ ਸਾਰੇ ਅਜਿਹੇ ਵਿਦਵਾਨ ਨੇ ਜਿਹੜੇ ਕਹਿੰਦੇ ਨੇ ਕਿ ਕਿਸਾਨ ਨੇ ਜਿਹੜੇ ਉਹ ਕਰਜ਼ਾ ਲੈ ਲੈਂਦੇ ਨੇ, ਆਪਣੀਆਂ ਜ਼ਰੂਰਤਾਂ ਪੂਰੀਆਂ ਕਰਨ ਦੇ ਲਈ, ਫੁਕਰੀ ਮਾਰਨ ਦੇ ਲਈ ਵੱਡੀਆਂ ਗੱਡੀਆਂ ਜਾਂ ਵੱਡੇ ਵਿਆਹ, ਕੋਠੀਆਂ, ਪਰ ਅਸਲ ਸੱਚਾਈ ਜੇ ਦੇਖਿਆ ਜਾਵੇ, ਇੱਥੇ ਆ ਕੇ ਪਤਾ ਲੱਗਦੀ ਹੈ ਜੀ ਕਿਸਾਨ ਤੇ ਕਰਜ਼ਾ ਚੜ੍ਹਦਾ ਕਿਉਂ ਆ।
ਅਸੀਂ ਤਾਂ ਕਹਿੰਦੇ ਹਾਂ ਵੀ ਹੁਣ ਉਹ ਆ ਕੇ ਸਾਡੇ ਨਾਲ ਜਿਹੜਾ ਵੀ ਕੋਈ ਗੱਲ ਕਰਦਾ, ਦੇਖੇ ਉਰੇ ਆ ਕੇ ਵੀ ਇਹਦਾ ਪੈਸਟੀਸਾਈਡ ਦਾ ਕਿੰਨਾ ਖਰਚਾ ਹੋਇਆ, ਵਾਹ ਵਹੀਏ ਦਾ ਕਿੰਨਾ ਹੋਇਆ। ਅੱਜ DAP 1400 ਰੁਪਏ ਬੈਗ ਦਾ ਰੇਟ ਆ, ਵੀ ਉਹ ਦੱਸਣ ਦੋ ਬੈਗ ਇੱਕ ਕਿੱਲੇ 'ਚ ਪੈਂਦੇ ਨੇ ਜੀ। ਯੂਰੀਆ ਵੀ ਪੈਂਦਾ, ਫਿਰ ਹੋਰ ਪੈਸਟੀਸਾਈਡ ਵੀ ਕਰਨੀਆਂ ਪੈਂਦੀਆਂ ਨੇ। ਦੇਖੋ, ਇਹਨੇ ਇੰਨੀ ਸੇਵਾ ਕੀਤੀ ਆ, ਨਹੀਂ ਸਾਡੇ ਸਾਰੇ ਆਮ ਕਣਕਾਂ 'ਚ ਆਲੇ ਦਾਲੇ ਦੇਖ ਲਓ ਵੀ ਗੁੱਲੀ ਡੰਡਾ, ਇਹ 'ਚ ਕਿਤੇ ਨਹੀਂ ਨਦੀਨ ਹੈਗਾ। ਇੰਨੀ ਸਾਫ਼ ਕਣਕ ਸੀ, ਸਾਰਿਆਂ ਨੂੰ ਬਹੁਤ ਵਧੀਆ ਚੀਜ਼। ਚਲੋ ਵੀ ਬੰਦਾ ਗਰੀਬ ਆ ਹਨਾ, ਮਿਹਨਤ ਕਰਦਾ, ਵੀ ਵਧੀਆ ਹੋਊਗੀ ਫਸਲ, ਪਰ ਆਹ ਮਾਰ ਦਾ ਤਾਂ ਪਤਾ ਨਹੀਂ ਸੀ ਉਹਦਾ। ਇੱਕ ਜਿਹੜੇ ਕੁਰਸੀ ਤੇ ਬੈਠੇ ਨੇ ਵਿਦਵਾਨ, ਏਸੀ ਕਮਰਿਆਂ 'ਚ ਬੈਠੇ ਨੇ, ਉਹ ਆਪਦੇ ਹਿਸਾਬ ਨਾਲ ਹੀ ਲਾ ਲਾ ਕੇ ਦੱਸੀ ਜਾਂਦੇ ਨੇ। ਜਦ ਜ਼ਮੀਨ ਤੇ ਆਉਂਦੇ ਨੇ, ਫੇਰ ਪਤਾ ਲੱਗਦਾ ਵੀ ਕੀ ਆ।
ਜੀ, ਹੋਰ ਵੀ ਵੀਰ ਨੇ ਇੱਥੇ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਕੀ ਨਾਮ ਹੈ ਜੀ?
ਜਸਵਿੰਦਰ ਸਿੰਘ।
ਜਸਵਿੰਦਰ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ, ਫਸਲ ਆ ਜਿਹੜੀ ਬਿਲਕੁਲ 5 ਏਕੜ ਬਰਬਾਦ ਹੋ ਗਈ?
ਜੀ ਹਾਂਜੀ, ਅਸੀਂ ਵੀ ਇਹੀ ਦੇਖ ਰਹੇ ਹਾਂ ਵੀ ਫਸਲ ਤਾਂ ਬਹੁਤ ਵਧੀਆ ਖੜੀ ਹੈ ਦੇਖਣ ਨੂੰ, ਪਰ ਇਹਦੇ 'ਚ ਦਾਣਾ ਨਹੀਂ ਹੈਗਾ ਹੁਣ ਜੀ ਦੇਖੋ ਵੀ।
ਕਿਉਂ ਜੀ, ਪਹਿਲਾਂ ਕਦੇ ਇਦਾਂ ਦੀ ਘਟਨਾ ਹੋਈ ਆ? ਕਿਉਂ ਇਦਾਂ ਹੁੰਦੀ ਆ, ਕੋਈ ਕਾਰਨ?
ਬਸ ਸੁਣਦੇ ਹੀ ਆ ਜੀ ਵੀ ਚਾਨਣੀ ਪੈ ਗਈ, ਜਾਂ ਹੁਣ ਅੱਜ ਕੱਲ੍ਹ ਆਪਾਂ ਵਾਇਰਸ ਕਹਿ ਦਿੰਦੇ ਹਾਂ ਤੇ, ਪਰ ਇਦਾਂ ਅੱਗੇ ਦੇਖਿਆ ਨਹੀਂ ਕਦੇ। ਬਹੁਤ ਜਣੀ ਉਹ ਹੈ ਜੀ।
ਹੁਣ ਪਿੰਡ ਵਾਸੀਆਂ ਵੱਲੋਂ ਕੋਈ ਕੀਤਾ ਜਾ ਰਿਹਾ ਜੀ ਉਪਰਾਲਾ? ਕਿਉਂਕਿ NRI ਵੀਰਾਂ ਨੂੰ ਆਪਾਂ ਅਪੀਲ ਕੀਤੀ ਆ, ਜਿਹੜੇ ਸਮਾਜ ਸੇਵੀ ਨੇ ਉਹਨਾਂ ਨੂੰ ਅਪੀਲ ਕੀਤੀ ਆ, ਪਿੰਡ ਵਾਲੇ ਵੀਰ ਕਿੱਦਾਂ ਦਾ ਉਪਰਾਲਾ ਕਰ ਰਹੇ?
ਪਿੰਡ ਵਾਲੇ ਵੀ ਅਸੀਂ ਜੀ ਰਲ ਕੇ ਹੁਣ ਕਰਦੇ ਹਾਂ ਇਹਦੀ ਮਦਦ, ਤੇ ਸਾਨੂੰ ਵੀ ਅੱਜੇ ਪਤਾ ਲੱਗਿਆ ਜੀ ਹੁਣ ਫਿਰ ਜਦੇ ਆਏ ਆ ਜਾਂ ਸੁਨੇਹਾ ਲੱਗਿਆ ਜੀ, ਤੇ ਕਾਫੀ ਮਨ ਦੁਖੀ ਹੋਇਆ ਵੀ ਗਰੀਬ ਬੰਦਾ ਜੀ। ਦੇਖੋ ਹੁਣ ਜਿਵੇਂ ਤੁਸੀਂ ਕਹਿੰਦੇ ਸੀ ਵੀ ਕਾਰਾਂ ਫਲਾਣ, ਇਹਦੇ ਕੋਲ ਤਾਂ ਕਾਰ ਵੀ ਨਹੀਂ ਜੀ, ਮਤਲਬ ਮੋਟਰਸਾਈਕਲ ਹੋਊ।
ਹਾਂ।
ਕਾਰਾਂ ਚਲੋ ਹੈਗੀਆਂ 20 ਕਿੱਲਿਆਂ ਕੋਲੇ ਹੋਣਗੀਆਂ, ਪਰ ਇਹ ਤਾਂ ਜਮਾਂ ਹੀ ਵਿਚਾਰਾ।
ਜੇ ਦੇਖਿਆ ਜਾਵੇ ਜੀ, ਜਿਹੜੇ ਲੋਕ ਅਸੀਂ ਉਹਨਾਂ ਦੀ ਗੱਲ ਕਰਦੇ ਸੀਗੇ ਵੀ ਕਿਸਾਨ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਨ ਦੇ ਲਈ ਕਰਜ਼ਾ ਚੜਾਉਂਦੇ ਨੇ, ਪਰ ਅਸਲ ਸੱਚਾਈ ਤਾਂ ਇਹ ਆ ਬਾਈ ਜੀ, ਹੁਣ ਅੱਗੇ ਵੀ ਇਹਨੇ ਟਿਕ ਕੇ ਤਾਂ ਬੈਠ ਨਹੀਂ ਸਕਦਾ ਇਹ, ਅੱਗੇ ਨੂੰ ਵੀ ਇਹਨੇ ਕੰਮ ਤਾਂ ਕਰਨਾ ਹੀ ਆ, ਠੇਕੇ ਤੇ ਫੇਰ ਲਊਗਾ, ਮਿਹਨਤ ਕਰੂਗਾ ਤਾਂ ਹੀ ਰੋਟੀ ਖਾਊਗਾ। ਕਰਜ਼ਾ ਤਾਂ ਬਾਈ ਜੀ ਚੜੂਗਾ ਹੀ ਫਿਰ।
ਬਿਲਕੁਲ। ਇਹ ਹਾਂਜੀ, ਫਿਰ ਇਹ ਦੇਖੋ ਹੁਣ ਇਹ ਡੰਗਰ ਵੱਛਾ ਵੀ ਨਹੀਂ ਰੱਖ ਸਕਦਾ, ਇੱਕ ਵਿੱਘੇ ਤੇ ਤਾਂ ਨੀਰਾ ਵੀ ਨਹੀਂ ਪੂਰਾ ਹੋਣਾ ਜੀ, ਠੇਕੇ ਤੇ ਤੈਨੂੰ ਜ਼ਮੀਨ ਲੈਣੀ ਪਊ। ਪਰ ਵੀ ਸਾਨੂੰ ਵੀ ਤੇ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਇਹਦੀ ਮਦਦ ਕਰਨੀ ਚਾਹੀਦੀ ਆ ਵੀ ਅੱਗੇ ਨੂੰ ਵੀ ਇਹ ਮਤਲਬ ਖੇਤੀ ਦੇ ਧੰਦੇ 'ਚ ਰਹੇ, ਇਹ ਨਾ ਹੋਵੇ ਕਿਤੇ ਛੱਡ ਕੇ ਵਗ ਜੇ ਤੇ ਫਿਰ ਤਾਂ ਬੱਚੇ ਵੀ ਰੁਲ ਜਾਣਗੇ।
ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਚੋਣਾਂ ਦਾ ਟਾਈਮ ਆ, ਕੀੜਿਆਂ ਦੇ ਘਰ 'ਚ ਕਹਿੰਦੇ ਨਰਾਇਣ ਆਉਣੇ ਨੇ ਜੀ, ਹਲੇ ਆਏ ਨਹੀਂ। ਇੱਥੇ ਐਡਾ ਵੱਡਾ ਸੰਕਟ ਆ ਗਿਆ ਕਿਸਾਨ ਤੇ, ਕੋਈ ਪਹੁੰਚਿਆ ਨਹੀਂ ਜੀ ਪਤਾ ਲੈਣ? ਕਹਿੰਦੇ ਵਿਧਾਇਕ ਤੱਕ ਨੂੰ ਵੀ ਇਹਦੀ ਨੌਲੇਜ ਆ ਜਿਹੜੀ ਦੇ ਦਿੱਤੀ ਗਈ ਆ ਕਿ ਇਦਾਂ।
ਅਜੇ ਤਾਂ ਜੀ ਉਹ ਆਪਦੇ ਰੁਝੇਵਿਆਂ ਉਧਰ ਹੀ ਬਿਜੀ ਨੇ ਉਹ, ਅਜੇ ਤਾਂ ਆਪਦੇ ਕੇਜਰੀਵਾਲ ਸਾਹਿਬ ਨੂੰ ਛਡਾਉਣ ਲੱਗੇ ਹੋਏ ਨੇ ਸਰਕਾਰ ਵਾਲੇ ਤਾਂ, ਕਿਉਂਕਿ ਉਹ ਇਹਦਾ ਇੰਨਾ ਸਾਡਾ ਉਲਟਾ ਪੰਜਾਬ ਦਾ ਪੈਸਾ ਬਰਬਾਦ ਕਰ ਰਹੇ ਨੇ ਉੱਥੇ। ਜਿਹੜੀ ਪਾਰਟੀ ਇਹ ਕਹਿ ਕੇ ਆਈ ਤੀ ਵੀ ਅਸੀਂ ਇੱਕ ਇੱਕ ਰੁਪਈਆ ਬਚਾਵਾਂਗੇ, ਅਸੀਂ ਕਹਿੰਦੇ ਆ ਵੀ ਜੇ ਇੱਕ ਇੱਕ ਰੁਪਈਆ ਕੀ, ਚੱਲ 100 ਰੁਪਈਆ ਹੀ ਬਚਾ ਲੈਣ, ਇੱਕ ਨਾ ਬਚਾਉਣ।
ਹੁਣ ਰੋਜ਼ ਦੇਖੋ ਦਿੱਲੀ ਤੁਰੇ ਰਹਿੰਦੇ ਨੇ। ਜੇ ਉਰੇ ਇੰਨਾ ਕੁਝ ਹੁੰਦਾ, ਉਰੇ ਕੋਈ ਕਿਸੇ ਦਾ ਉਹ ਨਹੀਂ, ਕਿੰਨਾ ਉਰੇ ਕ੍ਰਾਈਮ ਹੋ ਰਿਹਾ। ਮੈਂ ਤੁਹਾਨੂੰ ਆਪਣੀ ਗੱਲ ਦੱਸਦਾ ਖੰਨੇ ਦੀ, ਮੇਰੀ ਮਾਤਾ ਦੀ ਬਾਲੀ ਖੋਲੀ, ਮਹੀਨਾ ਕੁ ਹੋ ਗਿਆ, ਲਲਹੇੜੀ ਰੋਡ ਤੇ ਪੂਰੀ ਭੀੜ ਆ। ਉੱਥੇ ਆ ਕੇ ਉਹ ਬਾਲੀ ਕੱਢਣ ਲੱਗ ਗਿਆ, ਚਲੋ ਕੁਦਰਤੀ ਬਚ ਗਈ, ਤੇ 30 ਸਕਿੰਟ ਬਾਅਦ ਉੱਥੇ ਪੁਲਿਸ ਆ ਗਈ। ਪੁਲਿਸ ਨੂੰ ਅਸੀਂ ਕਿਹਾ ਵੀ ਜਿਹੜੇ SSF ਸੜਕ ਵਾਲੇ ਇਹਨਾਂ ਨੇ, ਉਹ ਕਹਿੰਦੇ ਜੀ ਦੇਖਦੇ ਆ ਜੀ, ਇਹ ਜੀ ਸਿਟੀ 1 ਦਾ ਏਰੀਆ ਕਿ 2 ਦਾ ਏਰੀਆ ਕਿ ਕੀ ਆ ਕੀ ਨਾ। ਜਾਨੂੰ ਦੇਖੋ ਉਹ ਬੰਦੇ ਕਿਤੇ ਦੀ ਕਿਤੇ ਵਗ ਗਏ। ਦੁਕਾਨਦਾਰਾਂ ਨੇ ਦੱਸਿਆ, ਉਹ ਕਹਿੰਦੇ ਜੀ ਤੁਸੀਂ ਇਹਨਾਂ ਨੂੰ ਕੀ ਕਹਿੰਦੇ ਹੋ, ਅਸੀਂ ਤਾਂ ਉੱਚ ਅਧਿਕਾਰੀਆਂ ਦੇ ਧਿਆਨ 'ਚ ਵੀ ਇਹ ਗੱਲਾਂ ਲਿਆਤੀਆਂ। ਕਹਿੰਦੇ ਵੀ ਅਸੀਂ ਸਮਾਨ ਨਹੀਂ ਬਾਹਰ ਰੱਖਣ ਜੋਗੇ ਹੈਗੇ। ਸਰਕਾਰਾਂ ਤਾਂ ਇਹ ਆਪਦੇ ਉਹ 'ਚ ਬਿਜੀ ਨੇ ਵੀ ਸਾਡੇ ਹੱਕਾਂ ਨੂੰ ਕਿਵੇਂ ਬਚਾਇਆ ਜਾਵੇ। ਅਸੀਂ ਕਹਿੰਦੇ ਆ ਚਲੋ ਸਰਕਾਰ, ਮੋਦੀ ਸਰਕਾਰ ਧੱਕਾ ਕਰਦੀ ਆ, ਜੇ ਇਹਨਾਂ ਨੇ ਨਹੀਂ ਕੋਈ ਕੰਮ ਕੀਤਾ ਤਾਂ ਇਹ ਜਾਣ ਸਿੱਧੇ ਹੋ ਕੇ, ਕੋਈ ਗੱਲ ਨਹੀਂ। ਪਹਿਲਾਂ ਵੀ ਆਪਣੇ ਤੇ ਜ਼ੁਲਮ ਹੁੰਦੇ ਹੀ ਆਏ ਨੇ, ਆਪਾਂ ਲੜਦੇ ਰਹੇ ਹਾਂ। ਪਹਿਲਾਂ ਕਿਹੜਾ ਆਪਾਂ ਇੱਕਣ ਲੋਕ ਇਕੱਠੇ ਹੋ ਕੇ ਜਾਂਦੇ ਸੀ। ਹੁਣ ਕਿਸਾਨਾਂ ਲਈ ਤਾਂ ਕੋਈ ਇਹਨਾਂ ਕੋਲ ਆਵਾਜ਼ ਬੁਲੰਦ ਕਰਨ ਦਾ ਸਾਧਨ ਨਹੀਂ, ਆਪਦੇ ਹੱਕਾਂ ਨੂੰ ਛਡਾਉਣ ਲਈ ਉੱਥੇ ਸਾਰੇ ਦਿੱਲੀ ਫਿਰਦੇ ਨੇ।
ਸੋ ਇਹ ਵੱਡੇ ਸਵਾਲ ਨੇ ਜੀ ਰਾਜਨੀਤਿਕ ਪਾਰਟੀਆਂ ਤੇ ਵੀ ਕਿ ਕੇਜਰੀਵਾਲ ਨੂੰ ਛੁਡਾਉਣ ਦੇ ਲਈ ਦਿੱਲੀ ਤੱਕ ਜਾਂਦੇ ਨੇ, ਪਰ ਇੱਥੇ ਜਿਹੜੇ ਲੋਕਾਂ ਨੇ ਵੋਟਾਂ ਪਾ ਕੇ ਇਹਨਾਂ ਨੂੰ ਚੁਣਿਆ ਹੈ, ਜਿਨ੍ਹਾਂ ਨੂੰ ਇਹਨਾਂ ਤੋਂ ਉਮੀਦਾਂ ਨੇ, ਉਧਰ ਕਿਸੇ ਦਾ ਧਿਆਨ ਨਹੀਂ। ਨਾਭਾ ਤੋਂ ਵਿਧਾਇਕ ਨੇ ਸਾਡੇ ਗੁਰਦੇਵ ਸਿੰਘ ਦੇਵਮਾਨ, ਉਹਨਾਂ ਕੋਲ ਵੀ ਕਹਿੰਦੇ ਜਾ ਕੇ ਆਏ ਆ, ਵੋਟਾਂ ਮੰਗਣ ਤਾਂ ਆ ਜਾਣਗੇ, ਪਰ ਜਦੋਂ ਸੰਕਟ ਆਇਆ ਉਦੋਂ ਕਿਸਾਨ ਦੀ ਬਾਂਹ ਫੜਨ ਲਈ ਇੱਥੇ ਹਾਲੇ ਤੱਕ ਕੋਈ ਨਹੀਂ ਪਹੁੰਚਿਆ। ਸੋ SDM ਸਾਹਿਬ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਕਦੋਂ ਇਹ ਕਿਸਾਨ ਦਾ ਜਿਹੜਾ ਮਦਦ ਆ ਕੀਤੀ ਜਾਂਦੀ ਆ। ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। SDM Tarsem ਚੰਦ ਜੀ ਨੇ ਨਾਭਾ ਤੋਂ।
आपके द्वारा डायल किया गया नंबर अभी व्यस्त है, कृपया कुछ समय पश्चात प्रयास करें।
ਫਿਲਹਾਲ ਉਹਨਾਂ ਨੇ ਫੋਨ ਕੱਟਤਾ ਜੀ, ਕਿਤੇ ਬਿਜੀ ਹੋਣਗੇ। ਉਹਨਾਂ ਨਾਲ ਜਦੋਂ ਗੱਲ ਹੁੰਦੀ ਹੈ ਜ਼ਰੂਰ ਗੱਲ ਕੀਤੀ ਜਾਊਗੀ ਇਸ ਮਸਲੇ ਦੇ ਵਿੱਚ। ਦੇਵਮਾਨ ਜੀ ਨੂੰ ਇੱਕ ਵਾਰ ਫੋਨ ਜ਼ਰੂਰ ਲਾਵਾਂਗੇ ਕਿਉਂਕਿ ਹਲਕੇ ਦੇ ਵਿਧਾਇਕ ਨੇ ਉਹ। MLA Gurdev Singh Dev Mann ਜੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਕਿ ਇਸ ਕਿਸਾਨ ਦੀ ਕੋਈ ਮਦਦ ਆ ਜਿਹੜੀ ਉਹ ਹੋ ਸਕੇ।
ਜਿਸ ਵਿਅਕਤੀ ਨੂੰ ਤੁਸੀਂ ਕਾਲ
ਫਿਲਹਾਲ ਉਹਨਾਂ ਨੇ ਵੀ ਫੋਨ ਨਹੀਂ ਚੁੱਕਿਆ ਜੀ, ਕਿਉਂਕਿ ਬਿਜੀ ਜ਼ਿਆਦਾ ਦਿੱਲੀ ਵੱਲ ਨੇ, ਕਿਉਂਕਿ ਕੇਜਰੀਵਾਲ ਸਾਹਿਬ ਅੰਦਰ ਨੇ, ਉਹਨਾਂ ਨੂੰ ਛਡਾਉਣ ਦੇ ਲਈ ਬਿਜੀ ਨੇ। ਵਿਧਾਇਕ ਸਾਹਿਬ ਨੇ ਵੀ ਫੋਨ ਨਹੀਂ ਚੁੱਕਿਆ। ਜੇ ਗੱਲ ਹੁੰਦੀ ਆ ਤਾਂ ਇਹਦੀ ਨੌਲੇਜ ਆ ਜਿਹੜਾ ਇਹਦਾ ਗੱਲ ਆ, ਇਹ ਸਾਰੀ ਉਹਨਾਂ ਦੇ ਧਿਆਨ 'ਚ ਲਿਆਂਦੀ ਜਾਊਗੀ ਤਾਂ ਕਿ ਇਹਨਾਂ ਕਿਸਾਨਾਂ ਦੀ ਮਦਦ ਹੋ ਸਕੇ। ਫਿਲਹਾਲ ਸਰਕਾਰਾਂ ਤੋਂ ਤਾਂ ਕੋਈ ਉਮੀਦ ਹੈ ਨਹੀਂ। ਪਹਿਲਾਂ ਵੀ ਮੁਰਗੀ ਦੇ ਬੱਕਰੀ ਤੱਕ ਦਾ ਮੁਆਵਜ਼ਾ ਦੇਣ ਦੀਆਂ ਗੱਲਾਂ ਕਰਕੇ। ਫੋਨ ਆਇਆ ਜੀ, ਨਹੀਂ ਇਹ ਤਾਂ ਕੋਈ ਹੋਰ ਹੈ ਜੀ। ਸੋ ਗੱਲਾਂ ਕੀਤੀਆਂ ਗਈਆਂ ਨੇ। ਫਿਲਹਾਲ ਜਿਹੜੇ ਸਮਾਜ ਸੇਵੀ ਨੇ, NRI ਵੀਰ ਨੇ, ਉਹ ਜ਼ਰੂਰ ਜਿੰਨੀ ਕੁ ਮਦਦ ਹੋ ਸਕਦੀ ਹੈ ਇਸ ਗਰੀਬ ਕਿਸਾਨ ਦੀ ਕੀਤੀ ਜਾਵੇ ਤਾਂ ਕਿ ਇਹਦੇ ਘਰ ਦਾ ਚੁੱਲ੍ਹਾ ਹੈ ਜਿਹੜਾ ਉਹ ਚੱਲ ਸਕੇ, ਕਿਉਂਕਿ ਕਣਕ ਆ ਜਿਹੜੀ ਬਿਲਕੁਲ ਬਰਬਾਦ ਹੋ ਚੁੱਕੀ ਆ। ਪਿੰਡ ਵਾਲੇ ਵੀ ਕਹਿ ਰਹੇ ਨੇ ਕਿ ਆਪਣੇ ਤੌਰ ਤੇ ਅਸੀਂ ਮਦਦ ਕਰਾਂਗੇ। ਹੋਰ ਵੀ ਜੋ ਵੀਰ ਨੇ ਉਹ ਫੋਨ ਤੇ ਕੰਟੈਕਟ ਕਰਕੇ ਇਹਨਾਂ ਦੀ ਮਦਦ ਜ਼ਰੂਰ ਕਰਨ। ਫੋਨ ਨੰਬਰ ਅਸੀਂ ਤੁਹਾਨੂੰ ਵਿੱਚ ਜ਼ਰੂਰ ਦੱਸਿਆ, ਉਹ ਨੀਚੇ ਵੀ ਅਸੀਂ ਚਲਾ ਦਾਂਗੇ ਫੋਨ ਨੰਬਰ ਜਿਹੜਾ ਹੈਗਾ ਏ। ਫਿਲਹਾਲ ਅਜਿਹੀ ਜਿਹੜੀਆਂ ਘਟਨਾਵਾਂ ਨੇ ਉਹਦੇ ਕਾਰਨ ਕਿਸਾਨੀ ਦਾ ਲੱਕ ਆ ਜਿਹੜਾ ਉਹ ਟੁੱਟਦਾ ਏ, ਕਿਸਾਨ ਕਰਜ਼ੇ ਥੱਲੇ ਦੱਬਦਾ ਏ। ਜਿਹੜੇ ਲੋਕ ਕਹਿੰਦੇ ਨੇ ਕਿ ਕਿਸਾਨ ਆ ਇਹ ਵੱਡੀਆਂ ਗੱਡੀਆਂ ਜਾਂ ਵੱਡੇ ਵਿਆਹ, ਵੱਡੀਆਂ ਕੋਠੀਆਂ ਪਾ ਕੇ ਕਰਜ਼ਾਈ ਹੁੰਦਾ ਏ, ਨਹੀਂ, ਇਹ ਅਸਲੀ ਹਾਲਾਤ ਨੇ ਜਿਹੜੇ ਕਿਸਾਨ ਦੇ, ਇਹ ਅੱਜ ਖਨੌੜਾ ਪਿੰਡ ਦੇ ਵਿੱਚ ਦਿਖਾਈ ਦੇ ਰਹੇ ਨੇ। ਅਜਿਹੀਆਂ ਜਿਹੜੀਆਂ ਕਹਾਣੀਆਂ ਨੇ, ਅਜਿਹੀਆਂ ਸਟੋਰੀਆਂ ਨੇ ਕਿਸਾਨਾਂ ਨਾਲ ਜੁੜੀਆਂ ਵੀਆਂ, ਉਹ ਤੁਹਾਨੂੰ ਦਿਖਾਉਂਦੇ ਰਹਾਂਗੇ, ਕਿਸਾਨਾਂ ਦੀ ਜ਼ਿੰਦਗੀ ਤੇ ਚਾਨਣਾ ਪਾਉਂਦੇ ਰਹਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਗੁਰਦੀਪ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਪਾਸੋਂ।